ਤੁੜਕਾ ਤੁੜਕਾ ਕਰਕੇ ਬੱਤੀ ਚੜ੍ਹਦੀ ਹੁੰਦੀ ਆ।
ਮੀਂਹ ਪੈ ਕੇ ਹਟਿਆ ਕਿ ਤਾਂ ਹੁਮਸ ਜਿਹੀ ਹੋਈ ਹੈ। ਸ਼ੇਕ ਹੈਂਡ ਕਰੋ।
ਤੇ ਫਾਦਰ ਸਾਹਿਬ ਵੀ ਮੇਰੇ ਬੈਕਬੋਨ ਆ ਤੇ ਉਹਨਾਂ ਨੇ ਬਹੁਤ ਸਟਰਗਲ ਕੀਤਾ ਸਾਨੂੰ ਇੱਥੇ ਤੱਕ ਲਿਆਉਣ ਲਈ, ਤੇ ਅੱਜ ਜੋ ਵੀ ਆ ਉਹਨਾਂ ਦੀ ਬਦੌਲਤ ਹੀ ਆ, ਤਾਂ ਕਿ ਸਾਰੇ ਜਣੇ ਇੱਦਾਂ ਖੁਸ਼ ਰਹਿਣ ਤੇ।
ਇੱਧਰ ਦੇਖੋ ਸਾਹਮਣੇ ਪਹਿਲਾਂ। ਇੱਧਰ ਦੇਖੋ ਆਂਟੀ ਜੀ, ਆਂਟੀ ਜੀ ਇੱਧਰ, ਆਂਟੀ ਕੈਮਰੇ। ਓਕੇ, ਸਾਹਮਣੇ ਦੇਖੋ ਪਲੀਜ਼। ਆਂਟੀ ਜੀ, ਇੱਧਰ ਦੇਖੋ ਪਲੀਜ਼ ਸਾਹਮਣੇ।
ਚਲੋ ਅੰਕਲ ਜੀ, ਬਾਕੀ ਉੱਪਰ ਕਰਾ। ਇੱਧਰ ਦੇਖੋ ਸਾਹਮਣੇ ਪਲੀਜ਼। ਸਾਹਮਣੇ ਇੱਧਰ ਦੇਖਿਓ।
ਰੇਲ ਦਾ ਚਾਲੀ ਸਾਲ ਦਾ ਸਫ਼ਰ ਕਿੱਦਾਂ ਦਾ ਰਿਹਾ?
ਗੋਬਿੰਦ ਭਾਈ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ, ਤੁਸੀਂ ਮੇਰੇ ਘਰ ਆਏ। ਮੈਂ ਉੱਨੀ ਸੌ ਚੁਰਾਸੀ ਵਿੱਚ ਰੇਲਵੇ ਵਿੱਚ ਭਰਤੀ ਹੋਇਆ, ਜਿਸ ਦੌਰਾਨ ਮੈਂ ਫਿਲੌਰ ਵਿੱਚ ਜੁਆਇਨਿੰਗ ਕੀਤੀ। ਉਸ ਤੋਂ ਬਾਅਦ 'ਚ ਮੈਂ ਜਲੰਧਰ ਡਿਊਟੀ ਕੀਤੀ। ਜਲੰਧਰ ਡਿਊਟੀ ਕਰਨ ਤੋਂ ਬਾਅਦ ਕਈ ਜਗ੍ਹਾ 'ਤੇ ਮੈਂ ਬਤੌਰ ਟਰੈਕਮੈਨ ਡਿਊਟੀ ਕੀਤੀ। ਅਸੀਂ ਉਸ ਤੋਂ ਬਾਅਦ ਮੈਂ ਫਿਲੌਰ ਵਿਖੇ ਪ੍ਰਤਾਪਰਾ ਗੇਟ ਨੰਬਰ ਸੀ ਸੱਤ 'ਤੇ ਕਾਫੀ ਸਮਾਂ ਡਿਊਟੀ ਕੀਤੀ, ਜਿਸ ਦੌਰਾਨ ਮੇਰਾ ਡੇਲੀ ਪੈਸੇਂਜਰਾਂ ਨਾਲ ਕਾਫੀ ਜ਼ਿਆਦਾ ਪਿਆਰ ਰਿਹਾ ਅਤੇ ਬਹੁਤ ਜ਼ਿਆਦਾ ਹੀ ਉਹਨਾਂ ਦਾ ਮੈਨੂੰ ਪਿਆਰ ਮਿਲਿਆ। ਅੱਜ ਮੈਂ ਤੀਹ ਛੇ ਚੌਵੀ ਨੂੰ ਆਪਣੀ ਰਿਟਾਇਰਮੈਂਟ ਲੈ ਕੇ ਆਪਣੇ ਪਰਿਵਾਰ ਵਿੱਚ ਜਾ ਰਿਹਾ ਹਾਂ। ਅੱਜ ਦਾ ਦਿਨ ਮੇਰੇ ਲਈ ਬਹੁਤ ਖੁਸ਼ੀਆਂ ਭਰਿਆ ਹੈ, ਜਿਸ ਦੌਰਾਨ ਮੇਰੇ ਪਰਿਵਾਰ ਵਿੱਚ ਮੇਰੇ ਦੋ ਬੇਟੇ, ਇੱਕ ਬੇਟੀ ਹੈ ਅਤੇ ਮੈਨੂੰ ਘਰ ਵੱਲੋਂ ਵੀ ਬਹੁਤ ਅਥਾਹ ਪਿਆਰ ਮਿਲਿਆ। ਮੈਂ ਹਨੇਰੇ ਸਨੇਰੇ ਵੀ ਡਿਊਟੀ 'ਤੇ ਜਾਂਦਾ ਸੀ ਔਰ ਮੇਰਾ ਬੇਟਾ ਮੈਨੂੰ ਡਿਊਟੀ ਦੌਰਾਨ Nakodar ਤੋਂ ਲੈ ਕੇ ਵੀ ਆਉਂਦਾ ਰਿਹਾ। ਮੈਂ ਆਪਣੀ ਫੈਮਿਲੀ ਦਾ ਵੀ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਆਪ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ।
ਚਲੋ।
ਔਰ ਗੋਬਿੰਦ ਭਾਜੀ, ਜਿਸ ਟਾਈਮ ਮੈਂ ਇੱਥੋਂ ਚੇਂਜ ਹੋ ਕੇ Nakodar ਆਈ ਓ ਡਬਲਯੂ ਦਫ਼ਤਰ ਡਿਊਟੀ ਜੁਆਇਨ ਕੀਤੀ ਅਤੇ ਮੈਨੂੰ ਕੋਈ ਤਕਰੀਬਨ ਦਸ ਗਿਆਰਾਂ ਮਹੀਨੇ ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਅਤੇ ਉਹਦੇ ਵਿੱਚ ਮੇਰੇ ਅਫਸਰ ਮੈਨੂੰ ਸ਼੍ਰੀ ਪਰਮਾਨੰਦ ਜੀ ਦਾ ਬਹੁਤ ਪਿਆਰ ਮਿਲਿਆ ਅਤੇ ਮੈਨੂੰ ਉਹਨਾਂ ਨੇ ਕਦੀ ਵੀ ਮੇਰਾ ਨਾਂ ਲੈ ਕੇ ਨਹੀਂ ਬੁਲਾਇਆ ਔਰ ਮੈਨੂੰ ਤੁਸੀਂ ਜਾਂ ਤੁਸੀਂ ਜਾਂ ਇਹੋ ਜਿਹਾ ਹੀ ਕੰਮ ਕਹਿਣਾ, ਤੁਸੀਂ ਉੱਥੇ ਗੁਰਮੀਤ ਜੀ ਉਹ ਕਰ ਲਓ ਜਾਂ ਉਹ ਕਰ ਲਓ ਜਾਂ ਉਹ ਫਲਾਣੇ ਦਫ਼ਤਰ ਜਾਣਾ, ਇਸ ਤਰ੍ਹਾਂ ਦਾ ਮੈਨੂੰ ਹੀ ਪ੍ਰੋਗਰਾਮ ਦਿੰਦੇ ਰਹੇ ਨੇ। ਮੈਂ ਉਹਨਾਂ ਤੋਂ ਬਹੁਤ ਜ਼ਿਆਦਾ ਖੁਸ਼ ਹਾਂ। ਉਹਨਾਂ ਨੇ ਮੇਰੇ ਨਾਲ ਜਿੰਨਾ ਵੀ ਸਮਾਂ ਬਿਤਾਇਆ, ਬਹੁਤ ਵਧੀਆ, ਸਾਡਾ ਭਰਾਵਾਂ ਵਾਂਗ ਹੀ ਸਮਾਂ ਬੀਤਿਆ। ਧੰਨਵਾਦ।